ਕਹਿੰਦੇ ਬ੍ਰਾਂਡਡ ਸੂਟ ਜਿਹੜੇ ਸ਼ੋਰੂਮਾਂ 'ਚ ਪੱਚੀ ਸੌ, ਤਿੰਨ ਹਜ਼ਾਰ, ਬਾਈ ਸੌ। ਆਹ ਦੇਖੋ ਹੈਂਡ ਵਰਕ ਵਾਲੇ ਸੂਟ ਭਾਜੀ ਅੱਠ ਅੱਠ ਸੌ ਰੁਪਏ ਨੂੰ ਮੇਲਾ ਲਾਤਾ ਸੂਟਾਂ ਦਾ। ਜਿਹੜੀ ਬਾਜ਼ਾਰ 'ਚ ਲੁੱਟ ਹੋ ਰਹੀ ਹੈ, ਇਹ ਉਹਦਾ ਜਵਾਬ ਹੈ ਵੀ ਇਹ ਸੂਟ ਬਾਜ਼ਾਰ 'ਚ ਪੱਚੀ ਸੌ ਦਾ ਹੈ, ਆਪਾਂ ਚੈਲੰਜ ਨਾਲ ਹਜ਼ਾਰ ਰੁਪਏ ਦੇਣਾ ਆ।
ਹਾਂਜੀ, ਹਾਂ, ਸਵੇਰੇ ਸਵੇਰੇ ਲੋਕ ਆ ਗਏ, ਬਹੁਤ ਵੱਡਾ ਰਸ਼ ਆ ਕਿਉਂਕਿ ਲੋਕਾਂ ਦੇ ਵੱਡੇ ਫਾਇਦੇ ਹੋ ਰਹੇ ਆ।
ਇਹੀ ਬਾਜ਼ਾਰ 'ਚ ਛੱਬੀ ਸੌ ਦਾ, ਇਹੀ ਤਿੰਨ ਹਜ਼ਾਰ ਦਾ, ਚੱਕੋ ਪੰਦਰਾਂ ਸੌ 'ਚ।
ਪੰਦਰਾਂ ਸੌ ਰੁਪਏ ਚ।
ਕਿੰਨਾ ਹੈਵੀ ਸੂਟ ਹੈ।
ਹਾਂਜੀ, ਬਾਜੂ ਵਰਕ ਨਾਲ ਹੈਗਾ,
ਹਾਂਜੀ, ਆਹ ਦੇਖੋ ਹੁਣ ਦੁਪੱਟਾ ਨਾਲ, ਇਹੀ ਸੂਟ ਛੇ ਹਜ਼ਾਰ ਦਾ, ਇਹੀ ਪੰਜ ਹਜ਼ਾਰ ਦਾ, ਆਹ ਲਓ ਦੋ ਹਜ਼ਾਰ ਦਾ ਲੈ ਜਾਓ। ਘੇਰੇ ਦੇਖੋ, ਫਰੰਟ ਦੇਖੋ, ਦੁਪੱਟੇ ਦੇਖੋ।
ਦੁਪੱਟੇ ਜਾਲ।
ਇਹ ਸੂਟ ਅੱਠ ਅੱਠ ਨੌ ਨੌ ਹਜ਼ਾਰ ਵਾਲੇ ਬਾਬੇ ਦੇ ਲੋ ਪੱਚੀ ਸੌ ਰੁਪਏ ਦਾ ਸੂਟ।
ਹੂੰ
ਇਹ ਕਲਕੱਤੇ ਦਾ ਆਰਟੀਕਲ ਹੈ, ਬਾਜ਼ਾਰ 'ਚ ਪੰਜ ਛੇ ਹਜ਼ਾਰ ਰੁਪਏ ਸ਼ੋਰੂਮ 'ਚ, ਬਾਬੇ ਦੀ ਹੱਟੀ ਤੇ ਤੇਈ ਸੌ ਰੁਪਏ ਦਾ ਸੂਟ ਕਰਤਾ ਹੈ।
ਹਾਂਜੀ, ਪਰ
ਉਹ ਲੈ ਜਾਓ, ਉਹ ਲੈ ਜਾਓ, ਐਦਾਂ ਕਰਦੇ ਆ। ਆਹ ਦਸ ਹਜ਼ਾਰ ਦਾ ਕਹਿ ਕੇ ਬਾਅਦ ਚੋਂ ਪੰਜ ਹਜ਼ਾਰ ਦਿੰਦੇ, ਸੂਟ ਤਾਂ ਸਤਾਈ ਸੌ ਰੁਪਏ ਦਾ ਆ।
ਦੇਖੋ ਜਿਹੜੇ ਵਿਆਹ ਸ਼ਾਹੀ ਦਾਜ ਦੇ ਕੱਪੜਿਆਂ ਨਾਲ ਵੱਡੇ ਫਾਇਦੇ ਆ, ਐਵੇਂ ਗੱਲਾਂ ਚ ਨਾ ਆਓ, ਸਾਹਮਣੇ ਕੱਪੜਾ ਤੇ ਕੱਲੇ ਕੱਲੇ ਸੂਟ ਦਾ ਰੇਟ ਵੀ ਦੱਸ ਰਹੇ ਆ।
ਆਹ ਦੇਖੋ, ਇਹੀ ਭਾਜੀ ਪਚਾਸੀ ਸੌ ਰੁਪਏ ਦਾ, ਇੱਥੇ ਡਿਸਕਾਊਂਟ ਲਾਈ ਨਾ ਦਸ ਪਰਸੈਂਟ, ਪੰਦਰਾਂ ਪਰਸੈਂਟ, ਨਾਲ ਹੀ ਸੂਟ ਹੋ ਜਾਂਦਾ ਜੀ ਸਸਤਾ।
ਹਾਂਜੀ, ਹੂੰ
ਆਹ ਚੱਕੋ ਬ੍ਰਾਂਡਡ ਪੀਸ ਹੈਂਡ ਵਰਕ ਦੇ ਨਾਲ ਭਾਜੀ ਛੱਤੀ ਸੌ ਰੁਪਏ, ਪੂਰੇ ਪੰਜਾਬ ਦਾ ਚੈਲੰਜ।
ਹੂੰ
ਇਹ ਪਿਓਰ ਟਿਸ਼ੂ ਦਾ ਸੂਟ ਹੈ, ਇੱਕ ਨਾਲ ਇੱਕ ਫ੍ਰੀ, ਲੈ ਜਾਓ ਕੋਈ ਭੈਣ ਭਾਈ।
ਹਾਂ
ਇਹ ਪਚਾਸੀ ਸੌ ਦਾ ਲੈ ਜਾਓ, ਇਹਦੇ ਨਾਲ ਇੱਕ ਸੂਟ ਤੁਹਾਨੂੰ ਨਾਲ ਫ੍ਰੀ।
ਹਾਂ,
ਇਹੀ ਗੱਲ ਚੱਲਦੀ ਬਾਜ਼ਾਰ 'ਚ, ਇਦਾਂ ਨਹੀਂ ਹੁੰਦਾ।
ਇਦਾਂ ਹੀ।
ਆਹ ਤਿੰਨ ਹਜ਼ਾਰ ਦਾ ਸੂਟ ਹੈ, ਕਿਹੜੇ ਚੱਕਰ 'ਚ ਪਏ ਹੋ? ਹੁਣ ਆਹ ਸੂਟ ਹੈ ਨੌ ਹਜ਼ਾਰ ਦੇ ਦੋ, ਕਿੰਨੇ ਦੇ?
ਹਾਂ, ਨੌ ਹਜ਼ਾਰ ਦੇ।
ਹਾਂਜੀ, ਇਹ ਨੌ ਹਜ਼ਾਰ ਦੇ ਦੋ ਨੇ, ਕਿਉਂਕਿ ਇੱਕ ਨਾਲ ਇੱਕ ਫ੍ਰੀ ਹੈ। ਇਹ ਸਮਝਾਉਣਾ ਚਾਹੁੰਦਾ, ਸੂਟ ਬੱਤੀ ਸੌ ਦਾ, ਭਾਵੇਂ ਜਿੱਥੇ ਮਰਜ਼ੀ ਟਰਾਈ ਕਰ ਲਓ।
ਸੋ ਆਹ ਚੀਜ਼ਾਂ ਦੇਖੋ, ਸਿੱਧੋ ਸਿੱਧਾ ਫਾਇਦਾ, ਚਾਹੇ ਤੁਸੀਂ ਇੱਕ ਸੂਟ ਲੈ ਜਾਓ ਚਾਹੇ ਦਸ ਲੈ ਜਾਓ, ਬਾਬੇ ਦੀ ਹੱਟੀ ਤੇ ਜੋ ਰੇਟ ਮਿਲਣਾ ਉਹ ਕਿਸੇ ਤੋਂ ਦੇ ਨਹੀਂ ਹੋਣਾ, ਗਰੰਟੀ ਆ ਬੱਤੀ ਸੌ ਦੇ ਵਿੱਚ ਜੇ ਕੋਈ ਹੋਰ ਦੇ ਦੇ।
ਆਹ ਸੂਟ ਹੈ, ਇਹੀ ਸੱਤਰ ਹਜ਼ਾਰ ਦਾ ਕਹਿ ਦਿੰਦੇ, ਇਹੀ ਅੱਸੀ ਹਜ਼ਾਰ ਦਾ ਵੀਡੀਓ ਦਿਖਾ ਦਿੰਦੇ ਆ, ਤੇ ਬਾਅਦ ਚੋਂ ਕਿੰਨੇ ਦਾ ਜੀ?
ਹੂੰ
ਤੀਹ ਹਜ਼ਾਰ ਦਾ।
ਹਾਂ, ਤੀਹ ਹਜ਼ਾਰ ਦਾ।
ਕਿੰਨੇ ਦਾ? ਆ ਚੈਲੰਜ ਕਰਦਾ ਆ ਸੂਟ, ਆ ਫੋਟੋ ਖਿੱਚੋ, ਓਪਨ ਚੈਲੰਜ ਵੀਡੀਓ ਜੀ, ਤੇਰਾਂ ਹਜ਼ਾਰ ਰੁਪਏ ਦਾ ਸੂਟ ਦਾਂਗਾ, ਜਾਓ ਜਿੱਥੇ ਮਰਜ਼ੀ ਘੁੰਮ, ਪਟਿਆਲਾ, ਅੰਬਾਲਾ, ਜਿੱਥੇ ਮਰਜ਼ੀ ਚਲੇ ਜਾਓ।
ਹਾਂ,
ਇਹ ਸੂਟ ਉੱਨੀ ਹਜ਼ਾਰ ਰੁਪਏ ਦਾ। ਕਿੰਨੇ ਦਾ?
ਉੱਨੀ ਹਜ਼ਾਰ ਦਾ।
ਆ ਲਓ ਗਿਆਰਾਂ ਹਜ਼ਾਰ ਚ ਲੈ ਜਾਓ। ਜਲਵੇ ਦੇਖੋ ਸੂਟਾਂ ਦੇ ਧਮਾਕੇ, ਇਹੀ ਭਾਜੀ ਪੱਚੀ ਹਜ਼ਾਰ ਦਾ, ਇਹੀ ਬਾਈ ਹਜ਼ਾਰ ਦਾ, ਆ ਲਓ ਦਸ ਹਜ਼ਾਰ ਪੰਜ ਸੌ ਚ ਲੈ ਜਾਓ।
ਰੇਟ ਦੱਸੋ ਇਹਦਾ। ਇਹ
ਭਾਜੀ ਇੱਕ ਤੋਂ ਇੱਕ ਹੈਵੀ ਤੋਂ ਹੈਵੀ ਰੇਂਜ ਬਾਬੇ ਦੀ ਹੱਟੀ ਤੇ ਅਵੇਲੇਬਲ ਹੈ। ਆਪਾਂ ਬ੍ਰਾਂਡ ਵੇਚਦੇ ਆ,
ਸੋ ਅੱਜ ਇਸ ਗੱਲ ਦੀ ਤਾਂ ਗਰੰਟੀ ਦੇਤੀ ਆ ਬਈ ਜੇ ਬਾਬੇ ਦੀ ਹੱਟੀ ਤੇ ਦੋ ਸੌ, ਪੰਜ ਸੌ, ਸੱਤ ਸੌ, ਹਜ਼ਾਰ ਦੇ ਸੂਟ ਆ ਤੇ ਦਸ ਦਸ, ਵੀਹ ਵੀਹ ਹਜ਼ਾਰ ਵਾਲੇ ਸੂਟ ਵੀ ਹੈਗੇ ਆ।
ਅਸੀਂ ਜਿਹੜਾ ਰੋਲਾ ਪਾਉਂਦੇ ਆ ਗਾਹਕ ਨੂੰ ਅਸੀਂ ਬੁਲਾਉਂਦੇ ਆ, ਪਰ ਅਸੀਂ ਜੋ ਦਿਖਾਉਂਦੇ ਆ ਉਹਨੇ ਦਾ ਦੇ ਦਿੰਦੇ ਆ।
ਸੋ ਕੋਈ ਸੱਤ ਹਜ਼ਾਰ, ਕੋਈ ਅੱਠ।
ਅਸੀਂ ਇਹੋ ਜਿਹੇ ਕੰਮ ਨਹੀਂ ਕਰਦੇ।
ਚਲੋ ਜੀ, ਬਾਬੇ ਦੀ ਹੱਟੀ ਦੇ ਲਾਗੇ ਵੱਡੇ ਮੇਲੇ। ਆਹ ਦੇਖੋ, ਸਵੇਰੇ ਸਵੇਰੇ ਲੋਕ ਆ ਗਏ, ਬਹੁਤ ਵੱਡਾ ਰਸ਼ ਆ ਕਿਉਂਕਿ ਲੋਕਾਂ ਦੇ ਵੱਡੇ ਫਾਇਦੇ ਹੋ ਰਹੇ ਆ ਤੇ ਬਹੁਤ ਖੁਸ਼ ਆ ਲੋਕ ਇੱਥੋਂ।
ਸਾਰੇ ਭੈਣ ਭਰਾਵਾਂ ਦਾ ਵੱਡਾ ਫਾਇਦਾ ਹੋ ਰਿਹਾ ਭਾਜੀ। ਇੱਧਰ ਦੇਖੋ, ਮੋਟਾ ਕੱਪੜਾ ਹਜ਼ਾਰ ਰੁਪਏ ਦੇ ਪੰਜ ਸੂਟ ਦੇ ਰਹੇ ਆ, ਪਸ਼ਮੀਨਾ ਦੋ ਸੌ ਰੁਪਏ ਸੂਟ, ਮੈਚਿੰਗ ਸੂਟ।
ਦੋ ਸੌ ਰੁਪਏ ਦਾ। ਹਾਂਜੀ,
ਇੱਧਰ ਦੇਖੋ ਭਾਜੀ, ਸੇਲ ਲਾਤੀ ਆ, ਗਰੁੱਪ ਚੱਲਦੇ ਪਏ ਆ। ਭੈਣਾਂ ਭਰਾਵਾਂ ਦੇ ਵੱਡੇ ਫਾਇਦੇ ਕਰਨੇ, ਵੱਡੇ ਫਾਇਦੇ। ਰਸ਼ ਦੇਖ ਲਓ, ਲਿਫਾਫੇ ਦੇਖ ਲਓ ਭਰੇ ਹੋਏ। ਐਦਾਂ ਦੇ ਬ੍ਰਾਂਡਡ ਸੂਟ ਜਿਹੜੇ ਸ਼ੋਰੂਮਾਂ 'ਚ ਪੱਚੀ ਸੌ, ਤਿੰਨ ਹਜ਼ਾਰ, ਬਾਈ ਸੌ। ਆਹ ਦੇਖੋ ਹੈਂਡ ਵਰਕ ਵਾਲੇ ਸੂਟ ਭਾਜੀ, ਅੱਠ ਅੱਠ ਸੌ ਰੁਪਏ ਨੂੰ ਮੇਲਾ ਲਾਤਾ ਸੂਟਾਂ ਦਾ।
ਜਿਹੜੇ ਬਾਜ਼ਾਰ 'ਚ ਦੋ ਦੋ ਹਜ਼ਾਰ ਦੇ, ਬਾਬੇ ਦੀ ਹੱਟੀ ਦੇ ਅੱਠ ਅੱਠ ਸੌ ਦੇ ਰਸ਼ ਆ।
ਆਹ ਦੇਖੋ ਹੈਂਡ ਵਰਕ, ਚੱਕੋ ਅੱਠ ਸੌ ਰੁਪਏ ਲੈ ਜਾਓ ਸਿਲਕ ਦੇ ਸੂਟ ਭਾਜੀ ਨਾਲੋਂ ਨਾਲ। ਆਹ ਦੇਖੋ, ਇੱਕ ਤੋਂ ਇੱਕ ਵੱਡੇ ਤੋਂ ਵੱਡੇ ਢੇਰ, ਅੱਠ ਅੱਠ ਸੌ ਰੁਪਏ। ਆਹ ਲੋ ਲੈ ਜਾਓ।
ਸੋ ਤੁਸੀਂ ਚੈੱਕ ਕਰੋ ਵੱਡੇ ਫਾਇਦੇ।
ਆਹ ਦੇਖੋ ਐਦਾਂ ਦੇ ਸੂਟ, ਬ੍ਰਾਂਡ ਭਾਜੀ ਬ੍ਰਾਂਡ, ਦੇਸੀ ਘਿਓ।
ਹਾਂਜੀ,
ਇਹੀ ਬਾਜ਼ਾਰ 'ਚ ਬਾਈ ਸੌ, ਇਹੀ ਪੱਚੀ ਸੌ।
ਹੂੰ
ਕਹਿਣਗੇ ਡਿਸਕਾਊਂਟ ਕਰ ਦਾਂਗੇ, ਕਿੰਨਾ?
ਹਾਂਜੀ।
ਪੰਜ ਪਰਸੈਂਟ, ਦਸ ਪਰਸੈਂਟ। ਹਲੋ ਹੋਲਸੇਲ ਅੱਠ ਸੌ ਰੁਪਏ ਸੂਟ ਲੈ ਜਾਓ, ਅੱਠ ਸੌ ਰੁਪਏ।
ਦੇਖੋ ਜਿਹੜੇ ਬਾਈ ਬਾਈ ਸੌ, ਪੱਚੀ ਪੱਚੀ ਸੌ ਵਾਲੇ ਸੂਟ ਵੀ ਇੱਥੇ ਅੱਠ ਅੱਠ ਸੌ ਜਾ। ਇਸ ਕਰਕੇ ਦੇਖੋ ਸਾਰਾ ਹੀ ਰਸ਼ ਦਿਖਾ ਦਿਓ, ਬਹੁਤ ਦੂਰੋਂ ਦੂਰੋਂ ਕਸਟਮਰ ਆਏ ਆ ਤੇ ਬਹੁਤ ਵੱਡੇ ਫਾਇਦੇ ਆਪਣੇ ਕਰਾ ਰਹੇ ਆ।
ਆਪਾਂ ਹੁਣ ਤੁਹਾਨੂੰ ਹਾਈ ਕਲਾਸ ਪੀਸ ਅੱਠ ਹਜ਼ਾਰ, ਦਸ ਹਜ਼ਾਰ, ਠੀਕ ਹੈ, ਉਹ ਚੀਜ਼ਾਂ ਦਿਖਾਵਾਂਗੇ ਫ੍ਰੀ ਦੇ ਭਾਅ ਤੇ। ਤੇ ਇੱਕ ਗੱਲ ਹੋਰ, ਕਈ ਦੁਕਾਨਦਾਰ ਲੱਖ ਰੁਪਏ ਦਾ ਸੂਟ ਹੈ, ਡੇਢ ਲੱਖ ਰੁਪਏ ਦਾ ਸੂਟ ਹੈ, ਉਹ ਇਦਾਂ ਦਾ ਕੋਈ ਸੂਟ ਨਹੀਂ ਹੁੰਦਾ। ਹੋਲਸੇਲ ਦਾ ਮੈਂ ਤੁਹਾਨੂੰ ਦੱਸਦਾ, ਪੰਦਰਾਂ ਹਜ਼ਾਰ ਤੋਂ ਉੱਪਰ ਕੋਈ ਸੂਟ ਹੀ ਨਹੀਂ ਹੁੰਦਾ। ਇਹ ਤਾਂ ਰਿਟੇਲਰਾਂ ਦਾ ਕੰਮ ਹੈ ਪੱਚੀ ਹਜ਼ਾਰ, ਪੈਂਤੀ ਹਜ਼ਾਰ ਲਾਣਾ।
ਹੂੰ
ਹੋਲਸੇਲ 'ਚ ਕਲਕੱਤੇ ਸਭ ਤੋਂ ਮਹਿੰਗਾ ਸੂਟ ਪੰਦਰਾਂ ਸਤਾਰਾਂ ਹਜ਼ਾਰ ਰੁਪਏ ਹੋਲਸੇਲ ਹੈ ਭਾਜੀ।
ਹਾਂਜੀ।
ਉਹੀ ਚਾਲੀ ਹਜ਼ਾਰ ਦਾ ਵਿਕੀ ਜਾਂਦਾ, ਉਹੀ ਪੰਜਾਹ ਹਜ਼ਾਰ ਦਾ ਵਿਕੀ ਜਾਂਦਾ। ਸਿਰਫ ਕੀ ਹੈ, ਲੁੱਟ ਤੋਂ ਬਚੋ। ਆਹ ਤੁਹਾਨੂੰ ਅੱਜ ਦੇ ਨਵੇਂ ਧਮਾਕੇ ਦਿਖਾਣਾ। ਇੱਧਰ ਸੇਲ ਲੱਗੀ ਆ, ਇੱਧਰ ਸੂਟ ਖੋਲਣ ਲੱਗੇ ਆ।
ਸੋ ਜਿਹਨੇ ਨਵਾਂ ਕੰਮ ਸ਼ੁਰੂ ਕਰਨਾ, ਰੀਸੇਲਰ ਦੁਕਾਨਦਾਰ, ਉਹਨਾਂ ਦੇ ਫਾਇਦੇ ਤਾਂ ਹੋਣੇ ਆ। ਜਿਹਨੇ ਵਿਆਹ ਸ਼ਾਦੀ ਦਾ ਕੱਪੜਾ ਲੈਣਾ, ਆ ਜਾਓ ਇੱਥੇ। ਪੰਦਰਾਂ ਪੰਦਰਾਂ ਹਜ਼ਾਰ ਚ ਦੇਣੇ ਆ ਤੁਹਾਨੂੰ ਸੂਟ। ਜਿਹੜੇ ਲੋਕੀ ਨੇ ਪੰਜਾਹ ਹਜ਼ਾਰ ਦਾ, ਸੱਠ ਹਜ਼ਾਰ, ਪੰਜਾਹ ਸੱਠ ਹਜ਼ਾਰ ਸੋਨਾ ਹੀ ਲੱਗਾ ਸੂਟਾਂ ਨੂੰ। ਪੰਜਾਹ ਪੰਜਾਹ ਹਜ਼ਾਰ ਵਾਲੇ ਸੂਟ, ਵੀਹ ਵੀਹ ਹਜ਼ਾਰ, ਪੱਚੀ ਪੱਚੀ, ਤੀਹ ਤੀਹ ਵਾਲੇ ਸੂਟ ਵੀ ਤੇ ਦਸ ਦਸ ਬਾਰਾਂ ਬਾਰਾਂ ਹਜ਼ਾਰ ਚ ਬਾਬੇ ਦੇ ਦੇਵਾਂਗੇ ਤੁਹਾਨੂੰ।
ਆਹ ਦੇਖੋ ਭਾਜੀ, ਪਹਿਲਾ ਆਰਟੀਕਲ ਤੇ ਪਹਿਲਾ ਹੀ ਧਮਾਕਾ ਰੇਟਾਂ ਦੇ ਨਾ ਭਾਜੀ, ਇਹ ਸੂਟਾਂ ਦੇ। ਇਹ ਸਹੀ ਵਾਲੀ ਨਾ ਜਿਹੜੀ ਬਾਜ਼ਾਰ 'ਚ ਲੁੱਟ ਹੋ ਰਹੀ ਹੈ, ਇਹ ਉਹਦਾ ਜਵਾਬ ਹੈ ਵੀ ਇਹ ਸੂਟ ਬਾਜ਼ਾਰ 'ਚ ਪੱਚੀ ਸੌ ਦਾ ਹੈ, ਆਪਾਂ ਚੈਲੰਜ ਨਾਲ ਹਜ਼ਾਰ ਰੁਪਏ ਦੇਣਾ ਆ।
ਹਾਂਜੀ, ਹਾਂ,
ਇੱਧਰ ਕੈਮਰਾ ਕਰ, ਇੱਧਰ ਭੈਣ ਭਰਾ ਦਿਖਾ ਪਹਿਲਾਂ, ਦਿਖਾ ਤੇ ਸਾਹਮਣੇ ਵੀਡੀਓ ਪਾਉਣਾ ਆ ਤੇ ਚੈਲੰਜ ਨਾਲ ਰੇਟ ਦੇਣਾ ਆ। ਹਜ਼ਾਰ ਰੁਪਏ ਦਾ ਸੂਟ ਹੈ,
ਇਹ ਪੱਚੀ ਸੌ ਸੂਟ ਹਜ਼ਾਰ ਚ ਦੇ ਦੋਗੇ ਤੁਸੀਂ?
ਦੇ ਰਿਹਾ ਮੈਂ, ਸਾਹਮਣੇ ਬਹਿ ਕੇ ਵੀਡੀਓ ਬਣਾ ਰਿਹਾ ਵੀਰੇ, ਤੈਨੂੰ ਤਾਂ ਹੀ ਤਾਂ ਦੱਸ ਰਿਹਾ ਵੀ ਐਦਾਂ ਦੇ ਨੈਚੁਰਲ ਕਰੇਪ ਦੇ ਡਿਜ਼ਾਈਨਰ ਪੀਸ, ਗਰਲਿਸ਼ ਸੌਦੇ, ਐਦਾਂ ਦੇ ਹਾਈ ਕਲਾਸ ਪੀਸ ਮੇਰੀਆਂ ਭੈਣਾਂ ਵਾਸਤੇ ਭਾਜੀ ਤੇਰਾਂ ਸੌ ਰੁਪਏ, ਪੂਰੇ ਪੰਜਾਬ ਦਾ ਧਮਾਕਾ ਆ।
ਦੇਖੋ ਇਸ ਗੱਲ ਦੀ ਨਾ ਗਰੰਟੀ ਆ, ਜਦੋਂ ਤੁਸੀਂ ਵੱਡੇ ਸ਼ੋਰੂਮਾਂ ਜਾਂਦੇ ਆ, ਡੰਮੀਆਂ ਤੇ ਲਾ ਕੇ ਪੈਂਤੀ ਪੈਂਤੀ ਸੌ ਰੁਪਈਆ, ਚਾਰ ਚਾਰ ਹਜ਼ਾਰ, ਪਰ ਬਾਬੇ ਦੀ ਹੱਟੀ ਦੇ।
ਆਹ ਸੂਟ ਦੀ ਭਾਜੀ ਫੋਟੋ ਨੇੜੇ ਕਰਕੇ ਖਿੱਚ ਲਓ। ਆਹ ਸੂਟ ਦਿਖਾ ਦੇ ਵੀਰੇ, ਆਹ ਨੀਚੇ ਘੇਰਾ ਦਿਖਾ ਦੇ। ਤੇ ਮੈਂ ਚੈਲੰਜ ਕਰ ਰਿਹਾ ਭਾਜੀ, ਆਹ ਸੂਟ ਆਹ ਦੁਪੱਟੇ ਨਾ ਫੋਰ ਸਾਈਡ ਕੱਢਿਆ ਹੋਇਆ, ਇਹ ਕਲਕੱਤੇ ਦਾ ਆਰਟੀਕਲ ਹੈ, ਬਾਜ਼ਾਰ 'ਚ ਪੰਜ ਛੇ ਹਜ਼ਾਰ ਰੁਪਏ ਸ਼ੋਰੂਮ 'ਚ, ਬਾਬੇ ਦੀ ਹੱਟੀ ਤੇ ਤੇਈ ਸੌ ਰੁਪਏ ਦਾ ਸੂਟ ਕਰਤਾ ਹੈ।
ਹਾਂਜੀ, ਪਰ ਇਹ ਤਾਂ ਅੱਧ ਨਾਲੋਂ ਵੀ ਘੱਟ ਰੇਟ।
ਭਾਜੀ ਮੈਂ ਤੁਹਾਨੂੰ ਚੀਜ਼ਾਂ ਦਿਖਾ ਰਿਹਾ, ਅੱਜ ਮੈਂ ਸਿਰਫ ਬ੍ਰਾਈਡਲ ਸੂਟਾਂ ਦੀ ਵੀਡੀਓ ਪਾਉਣੀ ਹੈ। ਦੋ ਸੌ ਰੁਪਏ ਦਾ ਸੇਲ ਲੱਗੀ ਬਾਬੇ ਦੀ ਹੱਟੀ ਤੇ ਦੋ ਸੌ ਰੁਪਏ ਤੋਂ, ਪਰ ਚੀਜ਼ਾਂ ਸਾਡੇ ਕੋਲ ਇਹ ਨਹੀਂ ਵੀ ਅਸੀਂ ਦੋ ਸੌ ਤਿੰਨ ਸੌ ਹੀ ਵੇਚਦੇ ਆ। ਆਪਣੇ ਕੋਲ ਹਰ ਬ੍ਰਾਂਡ ਹੁੰਦਾ ਭਾਜੀ, ਇੱਕ ਤੋਂ ਇੱਕ ਬ੍ਰਾਂਡ। ਇਹ ਵੀ ਖੋਲਾਂਗੇ ਖੋਲਾਂਗੇ, ਇੱਕ ਇੱਕ ਚੀਜ਼ ਤੁਹਾਨੂੰ ਦਿਖਾ ਦਈਏ। ਆਹ ਦੇਖੋ ਸੂਟ, ਅੱਜ ਦੀ ਵੀਡੀਓ ਨਾ ਭਾਜੀ ਵੀ ਆਪਣੀ ਹਰ ਵੀਡੀਓ 'ਚ ਰੇਟਾਂ ਦਾ ਰੋਲਾ ਹੈ, ਪਰ ਅੱਜ ਭਾਜੀ ਰੋਲਾ ਨਹੀਂ ਹੈਗਾ।
ਹਾਂਜੀ। ਹੂੰ
ਅੱਜ ਰੋਲੇ ਦਾ ਵੀ ਨਾ ਐਂਡ ਕਰਾਤਾ। ਐਦਾਂ ਦੇ ਜਿਹੜੇ ਬ੍ਰਾਂਡ ਸ਼ੋਰੂਮਾਂ 'ਚ ਅੱਠ ਅੱਠ ਨੌ ਨੌ ਹਜ਼ਾਰ ਰੁਪਏ ਦੇ ਮਿਲਦੇ ਨਾ ਸੂਟ, ਐਦਾਂ ਦੇ ਦੁਪੱਟੇ ਕੱਢੇ ਹੋਏ, ਇਹ ਮੈਂ ਨਿਗਾਹ ਕਰਾ ਰਿਹਾ ਮੇਰੀਆਂ ਭੈਣਾਂ ਨੂੰ ਵੀ ਬਾਬੇ ਦਾ ਹਰ ਚੀਜ਼ ਆ ਭਾਜੀ ਛੱਤੀ ਸੌ ਰੁਪਏ, ਪੂਰੇ ਪੰਜਾਬ ਦਾ ਚੈਲੰਜ।
ਹਾਂਜੀ। ਦੇਖੋ, ਇਸ ਗੱਲ ਦੀ ਤਾਂ ਗਰੰਟੀ ਆ ਬਈ ਕਿਸੇ ਹੋਲਸੇਲਰ ਨੇ, ਕਿਸੇ ਫੈਕਟਰੀਆਂ ਨੇ ਇਹ ਨਹੀਂ ਦੇਣਾ। ਕੋਈ ਦੁਕਾਨਦਾਰ ਕਹਿੰਦਾ ਪੰਜਾਹ ਹਜ਼ਾਰ ਦਾ ਸੂਟ, ਕੋਈ ਕਹਿੰਦਾ ਲੱਖ ਦਾ ਸੂਟ।
ਉਹ ਭਾਜੀ ਇਹ ਬੇਵਕੂਫ ਬਣਾਉਣ ਵਾਲੀਆਂ ਗੱਲਾਂ, ਗਾਹਕਾਂ ਨੂੰ ਬੁਲਾਉਣ ਵਾਲੀ ਗੱਲ ਹੈ, ਆਪਣੇ ਕੋਲ ਇਹ ਕੰਮ ਨਹੀਂ ਹੈਗਾ। ਆਪਾਂ ਰੋਜ਼ ਵੀਡੀਓ ਸਾਹਮਣੇ ਕਿਉਂ ਪਾ ਰਹੇ ਆ? ਵੀ ਆਪਾਂ ਸਿੱਧੀ ਵੀਡੀਓ ਪਾਉਣੀ ਹੈ, ਸਾਹਮਣੇ ਦੱਸਣਾ ਇੰਨੇ ਦਾ ਸੂਟ ਹੈ ਜੀ, ਠੀਕ ਹੈ ਜੀ।
ਹੂੰ
ਹੁਣ ਆਹ ਸੂਟ ਆ ਭਾਜੀ ਇੱਧਰ, ਉਹ ਲੈ ਜਾਓ ਉਹ ਲੈ ਜਾਓ, ਐਦਾਂ ਕਰਦੇ ਆ। ਆਹ ਦਸ ਹਜ਼ਾਰ ਦਾ ਕਹਿ ਕੇ ਬਾਅਦ ਚੋਂ ਪੰਜ ਹਜ਼ਾਰ ਦਿੰਦੇ, ਸੂਟ ਤਾਂ ਸਤਾਈ ਸੌ ਰੁਪਏ ਦਾ ਆ।
ਇਹ ਸਤਾਈ ਸੌ ਚ।
ਇਹੀ ਤਾਂ ਸਮਝਾ ਰਿਹਾ ਆ।
ਦੇਖੋ, ਜਿਹੜੇ ਵਿਆਹ ਸ਼ਾਦੀ ਦਾਜ ਦੇ ਕੱਪੜਿਆਂ ਨਾਲ ਵੱਡੇ ਫਾਇਦੇ ਆ, ਐਵੇਂ ਗੱਲਾਂ ਚ ਨਾ ਆਓ, ਸਾਹਮਣੇ ਕੱਪੜਾ ਤੇ ਕੱਲੇ ਕੱਲੇ ਸੂਟ ਦਾ ਰੇਟ ਵੀ ਦੱਸ ਰਹੇ ਆ।
ਆਹ ਦੇਖੋ ਕੱਲੇ ਕੱਲੇ ਸੂਟ ਦਾ ਰੇਟ ਦੱਸ ਰਿਹਾ। ਆਹ ਪੀਸ ਇਹੀ ਭਾਜੀ ਪਚਾਸੀ ਸੌ ਰੁਪਏ ਦਾ, ਇੱਥੇ ਡਿਸਕਾਊਂਟ ਲਾਈ ਨਾ ਦਸ ਪਰਸੈਂਟ ਪੰਦਰਾਂ ਪਰਸੈਂਟ, ਨਾਲ ਹੀ ਸੂਟ ਹੋ ਜਾਂਦਾ ਜੀ ਸਸਤਾ।
ਹਾਂਜੀ। ਹੂੰ
ਆਹ ਚੱਕੋ ਬ੍ਰਾਂਡਡ ਪੀਸ ਹੈਂਡ ਵਰਕ ਦੇ ਨਾਲ ਭਾਜੀ ਛੱਤੀ ਸੌ ਰੁਪਏ, ਪੂਰੇ ਪੰਜਾਬ ਦਾ ਚੈਲੰਜ।
ਹੂੰ ਜੀ।
ਔਰ ਇੱਕ ਗੱਲ ਦੱਸ ਦਵਾਂ, ਇਹ ਨਹੀਂ ਇੱਕ ਅੱਧਾ ਸੂਟ ਭਾਜੀ ਧੱਕ ਪਾ ਕੇ ਬਜਾਜੀ ਜਿੰਨੀ ਮਰਜ਼ੀ ਲਓ।
ਹੂੰ
ਆਹ ਦੇਖੋ ਸਲਵਾਰ ਦੇ ਪਹੁੰਚੇ ਪਿਓਰ ਨੈਚੁਰਲ ਤੇ, ਆਹ ਦੇਖੋ ਸ਼ਰਟਾਂ, ਕੰਮ ਦੇਖੋ ਕੀਤੇ ਹੋਏ ਸੂਟਾਂ ਦੇ। ਇਹ ਨਾ ਬ੍ਰਾਂਡ ਕੀ ਨਾ ਬ੍ਰਾਂਡ ਪੀਸ ਆ, ਦੇਖੋ ਕੰਮ ਦੇਖੋ।
ਹਾਂਜੀ।
ਇੱਕ ਇੱਕ ਸੂਟ ਭਾਜੀ ਬਾਬੇ ਰੇਟ ਦੇ, ਨਵੇਂ ਤੋਂ ਨਵਾਂ, ਨਵੇਂ ਤੋਂ ਨਵੀਂ ਬਜਾਜੀ। ਆਹ ਲਓ ਬੱਤੀ ਸੌ ਰੁਪਏ ਦਾ ਸੂਟ, ਜਿੱਥੇ ਮਰਜ਼ੀ ਪੰਜਾਬ 'ਚ ਘੁੰਮ ਲਓ ਭਾਜੀ, ਨਹੀਂ ਮਿਲੂਗਾ।
ਪਰ ਬਹੁਤ ਸਾਰੇ ਦੁਕਾਨਦਾਰ ਕਹਿੰਦੇ ਦਸ ਹਜ਼ਾਰ ਦਾ ਸੂਟ ਆ, ਇੱਕ ਨਾਲ ਇੱਕ ਫ੍ਰੀ, ਤੇ ਦਸ ਹਜ਼ਾਰ ਦੋ, ਪਰ ਤੁਸੀਂ ਤਾਂ ਇੱਕ ਸੂਟ ਹੀ ਉਦੋਂ ਘੱਟ ਦੇਈ ਜਾਂਦੇ ਹੋ।
ਭਾਜੀ ਮੈਂ ਤੁਹਾਨੂੰ ਇੱਕ ਗੱਲ ਸਮਝਾ ਦਿੰਦਾ ਵੀ ਆਹ ਹੁਣ ਜਿਹੜਾ ਸੂਟ ਭਾਜੀ ਮੈਂ ਖੋਲਦਾ ਨਾ, ਇਹ ਪਿਓਰ ਟਿਸ਼ੂ ਦਾ ਸੂਟ ਹੈ। ਕਿੱਦਾਂ ਜੀ?
ਹਾਂਜੀ।
ਇਹ ਪਿਓਰ ਟਿਸ਼ੂ ਦਾ ਸੂਟ ਹੈ, ਇੱਕ ਨਾਲ ਇੱਕ ਫ੍ਰੀ ਲੈ ਜਾਓ ਕੋਈ ਭੈਣ ਭਾਈ, ਇਹ ਪਚਾਸੀ ਸੌ ਦਾ ਲੈ ਜਾਓ, ਇਹਦੇ ਨਾਲ ਇੱਕ ਸੂਟ ਤੁਹਾਨੂੰ ਨਾਲ ਫ੍ਰੀ।
ਹਾਂ ਹਾਂ,
ਇਹੀ ਗੱਲ ਚੱਲਦੀ ਬਾਜ਼ਾਰ 'ਚ, ਇਦਾਂ ਨਹੀਂ ਹੁੰਦਾ।
ਇਦਾਂ ਹੀ।
ਆਹ ਤਿੰਨ ਹਜ਼ਾਰ ਦਾ ਸੂਟ ਹੈ, ਕਿਹੜੇ ਚੱਕਰ 'ਚ ਪਏ ਹੋ
ਸੋ ਪਚਾਸੀ ਸੌ ਦੇ ਵਿੱਚ ਦੋ ਲੈ ਕੇ ਵੀ ਮਹਿੰਗੇ ਪੈਂਦੇ ਮਤਲਬ।
ਭਾਜੀ? ਇਹੀ ਤਾਂ ਗੱਲ ਹੈ, ਇਹ ਮਾਰਕੀਟ ਟੈਕਟ ਨੇ ਲੋਕਾਂ ਦੇ ਗਾਹਕ ਨੂੰ ਬੁਲਾਉਣ ਦੇ।
ਹਾਂ।
ਅਸੀਂ ਜਿਹੜਾ ਰੋਲਾ ਪਾਉਂਦੇ ਆ, ਗਾਹਕ ਨੂੰ ਅਸੀਂ ਬੁਲਾਉਂਦੇ ਆ, ਪਰ ਅਸੀਂ ਜੋ ਦਿਖਾਉਂਦੇ ਆ ਉਹਨੇ ਦਾ ਦੇ ਦਿੰਦੇ ਆ, ਅਸੀਂ ਇਹੋ ਜਿਹੇ ਕੰਮ ਨਹੀਂ ਕਰਦੇ।
ਸੋ ਕੋਈ ਸੱਤ ਹਜ਼ਾਰ, ਕੋਈ ਅੱਠ ਹਜ਼ਾਰ, ਕੋਈ ਛੇ ਹਜ਼ਾਰ ਏਦਾਂ, ਪਰ ਬਾਬੇ ਦੇ ਤਿੰਨ ਹਜ਼ਾਰ ਦਵਾਂਗੇ ਸੂਟ।
ਆਹ ਦੇਖੋ ਨਾ ਪੀਸ, ਆਹ ਆ ਗਿਆ ਸੂਟ, ਕਿਆ ਬਾਤ ਹੈ ਜੀ।
ਹੂੰ
ਇਹ ਜਿਹੜਾ ਮੇਰੀ ਭੈਣ ਨੇ ਲੈਣਾ ਹੈਂਡ ਵਰਕ ਦੇ ਨਾਲ, ਭਾਜੀ ਆਪਾਂ ਚੈਲੰਜ ਨਾਲ ਇਹ ਸੂਟ ਇੱਕ ਨਾਲ ਇੱਕ ਫ੍ਰੀ ਦਾਂਗੇ, ਸੱਤ ਹਜ਼ਾਰ ਦੇ ਦੋ ਦਾਂਗੇ।
ਮਤਲਬ ਪੈਂਤੀ ਸੌ ਦਾ ਸੂਟ।
ਉਹ ਭਾਜੀ ਇਹ ਰਿਟੇਲਰਾਂ ਦੇ ਕੰਮ ਨੇ, ਇਹੀ ਤਾਂ ਸਮਝਾ ਰਿਹਾ ਵੀਡੀਓ 'ਚ।
ਹਾਂ,
ਆਹ ਸੂਟ ਉਨੱਤੀ ਸੌ ਰੁਪਏ ਦਾ। ਹੁਣ ਦੱਸੋ ਕਿੱਧਰ ਜਾਣਾ ਹੈ?
ਇਹਦਾ ਹੋਲਸੇਲਰ ਵੀ ਨਹੀਂ ਇਹ ਰੇਟ ਦੇ ਰਿਹਾ।
ਤਾਂ ਹੀ ਨਾ ਮੈਂ ਸਮਝਾਉਣਾ ਚਾਹੁੰਦਾ ਵੀ ਲੁੱਟ ਤੋਂ ਬਚੋ, ਕੋਈ ਕਾਰਨ ਹੈ। ਤੁਸੀਂ ਹੁਣ ਗੱਲ ਨਹੀਂ ਸਮਝਦੇ ਪਏ।
ਹਾਂ
ਆਹ ਦੇਖੋ, ਉਹਨਾਂ ਨੇ ਤੁਹਾਡੀ ਜੇਬ ਚੋਂ ਕੱਢ ਕੇ ਤੁਹਾਨੂੰ ਟੈਚੀ ਫ੍ਰੀ ਦੇ ਦੇਣਾ, ਉਹਨਾਂ ਨੇ ਤੁਹਾਨੂੰ ਹੀ ਤੁਹਾਡੀ ਜੇਬ 'ਚੋਂ ਪੈਸੇ ਕੱਢ ਕੇ ਨਾਲ ਇੱਕ ਵਾਸ਼ਿੰਗ ਮਸ਼ੀਨ ਫ੍ਰੀ ਦੇ ਦੇਣੀ ਹੈ।
ਜੀ। ਹੂੰ
ਕੋਈ ਮਿੱਲਾਂ ਵੀ ਦਿੰਦੀਆਂ ਨੇ, ਕਿਆ ਗੱਲਾਂ ਕਰਦੇ ਹੋ, ਮਿੱਲਾਂ ਨੂੰ ਟਾਈਮ ਸਿਰ ਪੈਸਾ ਚਲਾ ਜਾਏ ਬੜੀ ਵੱਡੀ ਗੱਲ ਹੁੰਦੀ ਹੈ।
ਹਾਂਜੀ।
ਆਹ ਦੇਖੋ ਤੁਸੀਂ ਚੀਜ਼, ਆਹ ਦੇਖੋ ਦੁਪੱਟਾ। ਹੁਣ ਆਹ ਸੂਟ ਹੈ ਨੌ ਹਜ਼ਾਰ ਦੇ ਦੋ।
ਹਾਂ, ਨੌ ਹਜ਼ਾਰ ਦੇ।
ਕਿੰਨੇ ਦੇ? ਹਾਂਜੀ, ਇਹ ਨੌ ਹਜ਼ਾਰ ਦੇ ਦੋ ਨੇ, ਕਿਉਂਕਿ ਇੱਕ ਨਾਲ ਇੱਕ ਫ੍ਰੀ ਹੈ। ਇਹ ਸਮਝਾਉਣਾ ਚਾਹੁੰਦਾ, ਸੂਟ ਬੱਤੀ ਸੌ ਦਾ, ਭਾਵੇਂ ਜਿੱਥੇ ਮਰਜ਼ੀ ਟਰਾਈ ਕਰ ਲਓ।
ਸੋ ਆਹ ਚੀਜ਼ਾਂ ਦੇਖੋ, ਸਿੱਧੋ ਸਿੱਧਾ ਫਾਇਦਾ, ਚਾਹੇ ਤੁਸੀਂ ਇੱਕ ਸੂਟ ਲੈ ਜਾਓ ਚਾਹੇ ਦਸ ਲੈ ਜਾਓ, ਬਾਬੇ ਦੀ ਹੱਟੀ ਤੇ ਜੋ ਰੇਟ ਮਿਲਣਾ ਉਹ ਕਿਸੇ ਤੋਂ ਦੇ ਨਹੀਂ ਹੋਣਾ, ਗਰੰਟੀ ਆ। ਬੱਤੀ ਸੌ ਦੇ ਵਿੱਚ ਜੇ ਕੋਈ ਹੋਰ ਦੇ ਦੇ ਫੋਟੋ ਖਿੱਚੋ,
ਆਹ ਦੇਖੋ ਪੀਸ, ਪਿਓਰ ਖੀਨ ਖਾਬ ਦਾ ਸੂਟ। ਆਹ ਦੇਖੋ ਚੀਜ਼, ਆਹ ਦੇਖੋ ਪੀਸ, ਠੀਕ ਹੈ, ਚੀਜ਼ਾਂ ਦੇਖ ਲਓ।
ਹੈਂਡ ਵਰਕ। ਹੂੰ
ਆਹ ਜਲਵੇ ਦਿਖਾ ਰਹੇ ਆ ਸੂਟਾਂ ਦੇ ਭਾਜੀ। ਇਹ ਹੈਂਡ ਵਰਕ ਨਾਲ ਸੂਟ ਇਹੀ ਅੱਠ ਹਜ਼ਾਰ ਦਾ, ਇਹੀ ਨੌ ਹਜ਼ਾਰ ਦਾ, ਸ਼ੋਰੂਮ ਦਾ ਫਰਕ ਹੈ।
ਜੀ।
ਅਸੀਂ ਭਾਜੀ ਰੋਲਾ ਪਾਉਣਾ ਕੋਈ ਨਹੀਂ, ਐਡੇ ਵੱਡੀਆਂ ਲਾਈਟਾਂ ਲਾਣੀਆਂ ਕੋਈ ਨਹੀਂ, ਖਰਚੇ ਦਾ ਦੁਕਾਨ 'ਚ ਹੀ ਕੱਢ ਕੇ ਲਾਉਣੇ ਨਾ ਸੂਟਾਂ ਦੇ।
ਤੁਸੀਂ ਡੰਮੀ ਵੀ ਨਹੀਂ ਲਾਈ ਕੋਈ?
ਅਸੀਂ ਤਾਂ ਹੀ ਨਹੀਂ ਲਾਈ ਭਾਜੀ, ਡੰਮੀ ਵੀ ਦਸ ਹਜ਼ਾਰ ਦੀ ਆਉਂਦੀ ਹੈ।
ਹਾਂ।
ਅਸੀਂ ਕਾਹਦੇ ਤੇ ਲੋਕਾਂ ਦੇ ਖਰਚੇ ਪਾਉਣੇ। ਆਹ ਸੂਟ ਛੱਤੀ ਸੌ ਦਾ ਲੈ ਜਾਓ।
ਸੋ ਡੰਮੀਆਂ ਤੇ ਲਾ ਕੇ ਇਹ ਹੀ ਸੂਟ ਫੋਟੋਆਂ ਖਿੱਚ ਕੇ ਦਸ ਦਸ ਹਜ਼ਾਰ ਚ ਬਾਜ਼ਾਰ ਦਾ ਰੇਟ, ਬਾਬੇ ਜਿਹੜੀ ਦੇ ਛੱਤੀ ਸੌ ਦੇ ਵਿੱਚ।
ਹੁਣ ਮੈਂ ਤੁਹਾਨੂੰ ਚੀਜ਼ਾਂ ਹੀ ਉਹ ਦਿਖਾਉਣ ਲੱਗਾ ਭਾਜੀ। ਆਹ ਹੁਣ ਪੀਸ ਦੇਖ ਲਓ। ਬੜੇ ਦੁਕਾਨਦਾਰ, ਅੱਜ ਆਪਾਂ ਓਪਨਲੀ ਕਿਸੇ ਗੱਲ ਤੇ ਬੋਲ ਰਹੇ ਆ, ਬੜੇ ਦੁਕਾਨਦਾਰ ਇਹੀ ਗੱਲ ਤੇ ਵੀਡੀਓ ਪਾਉਂਦੇ ਆ, ਉਹ ਲੱਖ ਰੁਪਏ ਵਾਲਾ, ਉਹ ਨੱਬੇ ਹਜ਼ਾਰ ਵਾਲਾ, ਉਹ ਅੱਸੀ ਹਜ਼ਾਰ ਵਾਲਾ, ਤੁਹਾਨੂੰ ਪੰਜਾਹ ਪਰਸੈਂਟ ਡਿਸਕਾਊਂਟ।
ਹਾਂ
ਕੋਈ ਨਹੀਂ ਹੈਗਾ, ਗੱਲ ਨੂੰ ਸਮਝੋ। ਆਹ ਸੂਟ ਹੈ, ਇਹੀ ਸੱਤਰ ਹਜ਼ਾਰ ਦਾ ਕਹਿ ਰਹੇ, ਇਹੀ ਅੱਸੀ ਹਜ਼ਾਰ ਦਾ ਵੀਡੀਓ ਦਿਖਾ ਦਿੰਦੇ ਆ, ਤੇ ਬਾਅਦ ਚੋਂ ਕਿੰਨੇ ਦਾ ਜੀ?
ਹੂੰ ਹੂੰ ਹਾਂਜੀ, ਤੀਹ ਹਜ਼ਾਰ ਦਾ।
ਤੀਹ ਹਜ਼ਾਰ ਦਾ। ਕਿੰਨੇ ਦਾ? ਆ ਚੈਲੰਜ ਕਰਦਾ ਆ ਸੂਟ, ਆ ਫੋਟੋ ਖਿੱਚੋ, ਓਪਨ ਚੈਲੰਜ ਵੀਡੀਓ ਜੀ, ਤੇਰਾਂ ਹਜ਼ਾਰ ਰੁਪਏ ਦਾ ਸੂਟ ਦਾਂਗਾ, ਜਾਓ ਜਿੱਥੇ ਮਰਜ਼ੀ ਘੁੰਮ ਲਓ।
ਹਾਂ, ਜਿਹੜਾ ਪੰਜਾਹ ਪੰਜਾਹ ਹਜ਼ਾਰ ਦਿੰਦੇ ਉਹ ਤੇਰਾਂ ਹਜ਼ਾਰ ਦੇ ਦੋਗੇ ਤੁਸੀਂ?
ਉਹ ਭਾਜੀ ਇਹ ਗੱਲਾਂ ਨੇ ਤੁਸੀਂ ਸਮਝਦੇ ਨਹੀਂ, ਇਹ ਅਸੀਂ ਹੋਲਸੇਲ ਕਰਦੇ ਆ। ਇਹ ਤਾਂ ਐਵੇਂ ਦੱਸਣਾ ਹੁੰਦਾ ਗਾਹਕ ਨੂੰ ਹੈਵੀ ਕਰਕੇ ਵੀ ਇਹ ਇੰਨੇ ਦਾ, ਇੰਨੇ ਦਾ। ਇਹ ਸੂਟ ਰਿਟੇਲ 'ਚ ਪੱਚੀ ਹਜ਼ਾਰ ਛੱਬੀ ਹਜ਼ਾਰ ਦੇ ਵਿਕਦੇ ਪਏ ਆ।
ਹੂੰ
ਕਿੰਨੇ ਦੇ? ਪੱਚੀ ਤੋਂ ਛੱਬੀ ਹਜ਼ਾਰ ਦੇ ਵਿਕਦੇ ਪਏ ਆ ਸੂਟ।
ਦੁਪੱਟੇ ਹੀ ਪ੍ਰੋਪਰ ਹੈਵੀ।
ਹਾਂਜੀ, ਇਹ ਭਾਜੀ ਸੂਟ ਚੌਦਾਂ ਹਜ਼ਾਰ ਰੁਪਏ ਦਾ ਹੋਲਸੇਲ 'ਚ। ਗੱਲ ਸਮਝ ਗਏ?
ਹਾਂ
ਜੇ ਗਾਹਕ ਨੂੰ ਪੱਚੀ ਹਜ਼ਾਰ ਦਾ ਦੋ, ਕਿੰਨੇ ਪੈਸੇ ਘਟਾਊਗਾ?
ਹਾਂ,
ਦੋ ਹਜ਼ਾਰ ਘਟਾ ਲੂਗਾ, ਤਿੰਨ ਹਜ਼ਾਰ ਘਟਾ ਲੂਗਾ, ਪੰਜ ਹਜ਼ਾਰ ਘਟਾ ਲੂਗਾ, ਫਿਰ ਵੀ ਪੈਸੇ ਨਾਲ ਪੈਸਾ ਕਮਾ ਗਿਆ।
ਯਾਨੀ ਇੱਕ ਇੱਕ ਸੂਟ ਪਿੱਛੇ ਦਸ ਦਸ ਹਜ਼ਾਰ ਦਾ ਠੋਕੂ ਲਾ ਜਾਂਦੇ ਆ।
ਮੈਂ ਕਿਹਾ ਜੀ ਹੱਸ ਕੇ ਆ ਦੇਖੋ ਪੀਸ, ਇਹ ਰਾਜੇ ਮਹਾਰਾਜੇ ਸਟਾਈਲ ਸੂਟ, ਬ੍ਰਾਂਡ ਮੇਰੀਆਂ ਭੈਣਾਂ ਲਈ।
ਹੂੰ ਹਾਂ ਜੀ ਜੀ।
ਆ ਆਰਟੀਕਲ ਦੇਖੋ ਤੁਸੀਂ, ਆਹ ਦੇਖੋ ਪੀਸ, ਆਹ ਕੰਮ ਦੇਖੋ, ਐਦਾਂ ਦੇ ਬ੍ਰਾਂਡ ਸੂਟ, ਐਦਾਂ ਦੇ ਬ੍ਰਾਂਡਡ ਦੁਪੱਟੇ, ਹਰ ਸ਼ੈ ਬਾਜੀ ਬਾਬੇ ਦੀ ਹੱਟੀ ਤੇ ਮਿਲ ਜੂਗੀ, ਪਰ ਰੇਟ ਜ਼ੀਰੋ ਮਿਲੂਗਾ, ਜ਼ੀਰੋ।
ਹੂੰ ਹੂੰ ਹੂੰ
ਗੱਲ ਹੀ ਸਮਝੇ? ਐਦਾਂ ਦੇ ਬ੍ਰਾਂਡਡ ਪੀਸ ਆ, ਦੇਖੋ ਦਾ ਸੂਟ, ਜਲਵੇ ਦੇਖੋ ਸੂਟਾਂ ਦੇ ਧਮਾਕੇ।
ਰੇਟ ਦੱਸੋ ਇਹਦਾ।
ਇਹੀ ਭਾਜੀ ਪੱਚੀ ਹਜ਼ਾਰ ਦਾ, ਇਹੀ ਬਾਈ ਹਜ਼ਾਰ ਦਾ। ਆ ਲਓ ਦਸ ਹਜ਼ਾਰ ਪੰਜ ਸੌ ਚ ਲੈ ਜਾਓ।
ਇਹ ਖੁਦ ਮੈਂ ਅਠਾਈ ਹਜ਼ਾਰ ਅੱਠ ਸੌ ਦਾ ਲੱਗਾ ਦੇਖਿਆ ਸੂਟ ਦੀ ਦੁਕਾਨ ਤੇ।
ਭਾਜੀ ਮੈਂ ਤੁਹਾਨੂੰ ਸਮਝਾ ਰਿਹਾ, ਕੱਪੜੇ ਦੀ ਲੁੱਟ ਹੋ ਰਹੀ ਹੈ, ਲੁੱਟ ਕੱਪੜੇ ਦੀ ਨਹੀਂ ਹੋ ਰਹੀ, ਭੈਣਾਂ ਭਰਾਵਾਂ ਦੇ ਪੈਸੇ ਦੀ ਹੋ ਰਹੀ ਹੈ। ਆਪਾਂ ਓਪਨਲੀ ਰੇਟ ਪਾ ਰਹੇ ਆ, ਠੀਕ ਹੈ ਨਾ? ਆ ਚੀਜ਼ ਦੇਖ ਲਈ ਤੁਸੀਂ, ਆ ਦੁਪੱਟਾ ਦੇਖ ਲਓ, ਇਹੀ ਪੰਦਰਾਂ ਹਜ਼ਾਰ ਦਾ, ਇਹੀ ਪਚਾਸੀ ਸੌ ਦਾ।
ਹੂੰ
ਦੱਸੋ ਕਿੱਧਰ ਜਾਣਾ ਜੇ?
ਸੋ ਤੁਸੀਂ ਇਹ ਚੈੱਕ ਕਰ ਲਓ, ਜਿਹੜਾ ਬਾਜ਼ਾਰ ਦੋ ਲੱਖ ਰੁਪਏ ਦੀ ਦਾਜ ਵਰੀ ਹੋਣੇ ਹੈਵੀ ਸੂਟਾਂ ਦੀ, ਬਾਬੇ ਦੀ ਹੱਟੀ ਤੇ ਸੱਤਰ ਅੱਸੀ ਹਜ਼ਾਰ, ਅੱਧੇ ਰੇਟਾਂ ਤੋਂ ਵੀ ਘੱਟ।
ਆਹ ਦੇਖੋ ਭਾਜੀ, ਇੱਕ ਇੱਕ ਸੂਟ ਪਾਉਣ ਦਾ ਕਾਰਨ ਕੀ ਹੈ? ਐਦਾਂ ਦੇ ਬ੍ਰਾਂਡਡ ਪੀਸ, ਐਦਾਂ ਦੇ ਦੁਪੱਟੇ, ਜਿਹੜੇ ਸ਼ੋਰੂਮਾਂ ਜਾ ਕੇ ਤੁਸੀਂ ਵੀਹ ਵੀਹ ਬਾਈ ਬਾਈ ਹਜ਼ਾਰ ਚ ਲੈਂਦੇ ਹੋ, ਨੌ ਹਜ਼ਾਰ ਦਾ ਸੂਟ ਲੈ ਜਾਓ, ਚੈਲੰਜ ਆ ਰੇਟ ਦਾ।
ਐਦਾਂ ਕਿਸੇ ਨੇ ਰੇਟ ਨਹੀਂ ਦੱਸੇ ਕੱਲੇ ਕੱਲੇ ਸੂਟ ਦਾ ਅੱਜ ਤੱਕ।
ਭਾਜੀ ਕਾਰਨ ਪਤਾ ਕੀ ਹੈ? ਅਗਲੇ ਨੇ ਕਮਾਉਣੇ, ਇਹਦੇ ਚ ਸੀਜ਼ਨ ਹੈ, ਆਪਣਾ ਕੰਮ ਹੈ ਓਪਨਲੀ ਰੇਟ ਪਾਉਣਾ। ਆਹ ਦੇਖੋ ਪੀਸ, ਸੂਟ ਦੇਖ ਲਿਆ ਜੇ, ਆਹ ਦੁਪੱਟਾ ਦੇਖ ਲਓ।
ਹੂੰ ਹਾਂਜੀ,
ਮੈਂ ਕਹਿੰਦਾ ਜਲੰਧਰ, ਪਟਿਆਲਾ, ਅੰਬਾਲਾ, ਜਿੱਥੇ ਮਰਜ਼ੀ ਚਲੇ ਜਾਓ, ਇਹ ਸੂਟ ਉੱਨੀ ਹਜ਼ਾਰ ਰੁਪਏ ਦਾ। ਕਿੰਨੇ ਦਾ?
ਉੱਨੀ ਹਜ਼ਾਰ ਦਾ।
ਆ ਲਓ ਗਿਆਰਾਂ ਹਜ਼ਾਰ ਚ ਲੈ ਜਾਓ।
ਗਿਆਰਾਂ ਹਜ਼ਾਰ ਦੇ ਦੋਗੇ ਤੁਸੀਂ?
ਭਾਜੀ ਹੋਲਸੇਲ ਦੇ ਰਿਹਾ ਮੈਂ।
ਦੇਖੋ ਇਹ ਕਿਤੇ ਉੱਨੀ ਹਜ਼ਾਰ, ਕਿਤੇ ਬਾਈ ਹਜ਼ਾਰ, ਕਿਤੇ ਅਠਾਈ ਹਜ਼ਾਰ, ਕਿਤੇ ਸਤਾਈ ਹਜ਼ਾਰ, ਜੋ ਮੂੰਹ ਆਉਂਦਾ ਉਹ ਆ। ਪਰ ਇੱਥੇ ਤੁਸੀਂ ਰੇਟ ਸੁਣ ਲਿਆ, ਐਦੂ ਸਸਤਾ ਤੇ ਐਦੂ ਘੱਟ ਰੇਟ ਨਹੀਂ ਮਿਲਣਾ।
ਆ ਲਓ ਜੀ ਸੁਪਰ ਤੋਂ ਉੱਪਰ ਦਾ ਸੂਟ। ਆਹ ਦੇਖੋ ਦੁਪੱਟਾ ਭਾਜੀ। ਭਾਜੀ ਇੱਕ ਤੋਂ ਇੱਕ ਹੈਵੀ ਤੋਂ ਹੈਵੀ ਰੇਂਜ ਬਾਬੇ ਦੀ ਹੱਟੀ ਤੇ ਅਵੇਲੇਬਲ ਹੈ। ਆਪਾਂ ਬ੍ਰਾਂਡ ਵੇਚਦੇ ਆ। ਆ ਕੰਮ ਨੇੜੇ ਕਰਕੇ ਦਿਖਾਓ, ਹੈਂਡ ਵਰਕ ਦੇ ਸੂਟ ਇਹੀ ਵੀਹ ਵੀਹ ਪੱਚੀ ਪੱਚੀ ਹਜ਼ਾਰ ਦੇ ਆ, ਇਹੀ ਸੂਟ ਗਿਆਰਾਂ ਗਿਆਰਾਂ ਹਜ਼ਾਰ ਦੇ, ਦਸ ਦਸ ਹਜ਼ਾਰ ਦੇ ਬਾਬੇ ਦੀ ਹੱਟੀ ਤੇ ਮਿਲਣੇ ਜੇ।
ਸੋ ਅੱਜ ਇਸ ਗੱਲ ਦੀ ਤਾਂ ਗਰੰਟੀ ਦੇਤੀ ਆ ਬਈ ਜੇ ਬਾਬੇ ਦੀ ਹੱਟੀ ਤੇ ਦੋ ਸੌ, ਪੰਜ ਸੌ, ਸੱਤ ਸੌ, ਹਜ਼ਾਰ ਦੇ ਸੂਟ ਆ ਤੇ ਦਸ ਦਸ ਵੀਹ ਵੀਹ ਹਜ਼ਾਰ ਵਾਲੇ ਸੂਟ ਵੀ ਹੈਗੇ ਆ।
ਪਰ ਮਸਲਾ ਕੀ ਹੈ, ਅਸੀਂ ਰੇਟਾਂ ਦੀ ਲੁੱਟ ਨਹੀਂ ਕਰਦੇ, ਠੀਕ ਹੈ ਜੀ। ਆਪਾਂ ਬ੍ਰਾਂਡ ਦੇਣਾ ਪਰ ਸਸਤਾ ਦੇਣਾ, ਹੋਲਸੇਲ 'ਚ ਦੇਣਾ, ਭੈਣਾਂ ਭਰਾਵਾਂ ਨੂੰ ਫਾਇਦਾ ਦੇਣਾ।
ਹਾਂ
ਆਹ ਦੇਖੋ ਪੀਸ ਹੁਣ ਤੋਹਫੇ, ਨੈਚੁਰਲ ਕਰੇਵ ਦਾ ਸੂਟ। ਆਹ ਦੇਖੋ ਸੂਟ, ਕੰਮ ਦੇਖੋ ਕੀਤਾ ਹੋਇਆ।
ਹਾਂਜੀ,
ਆਹ ਦੇਖੋ ਦੁਪੱਟਾ, ਜਿਹੜਾ ਬਾਜ਼ਾਰ 'ਚ ਪੰਜ ਹਜ਼ਾਰ ਦਾ ਸੂਟ ਆ, ਆਹ ਲਓ ਪੱਚੀ ਸੌ 'ਚ ਲੈ ਜਾਓ ਬਾਬੇ ਦੀ ਹੱਟੀ ਤੋਂ।
ਸੋ ਪੰਜ ਹਜ਼ਾਰ ਦੇ ਦੋ, ਇਹੀ ਪੈਂਹਠ ਪੈਂਹਠ ਸੌ, ਛੇ ਛੇ ਹਜ਼ਾਰ, ਇੱਥੇ ਪੱਚੀ ਸੌ ਰੁਪਏ ਦਾ ਇੱਕ।
ਹਾਂਜੀ ਭਾਜੀ, ਦੋ ਸੌ ਰੁਪਏ ਤੋਂ ਸੂਟ ਸਟਾਰਟ ਆ ਬਾਬੇ ਦੀ ਹੱਟੀ ਦੇ।
ਹਾਂਜੀ,
ਪਰ ਐਦਾਂ ਦੇ ਬ੍ਰਾਂਡ ਜੈਪੁਰ ਦੇ ਘੇਰੇ ਦੇਖੋ, ਫਰੰਟ ਦੇਖੋ, ਦੁਪੱਟੇ ਦੇਖੋ, ਇਹ ਸੂਟ ਅੱਠ ਅੱਠ ਨੌ ਨੌ ਹਜ਼ਾਰ ਵਾਲੇ ਬਾਬੇ ਦੇ ਲਓ ਪੱਚੀ ਸੌ ਰੁਪਏ ਦਾ ਸੂਟ।
ਦੁਪੱਟੇ ਜਾਲ। ਹੂੰ ਆ ਪੱਚੀ ਸੌ ਚ ਹੈ ਵੀ।
ਚੈਲੰਜ ਭਾਜੀ, ਚੈਲੰਜ। ਪੀਸ ਦਿਖਾ ਰਿਹਾ ਤੁਹਾਨੂੰ ਮੈਂ ਓਰੀਜਨਲ ਖੀਨ ਖਾਬ ਦੇ। ਆਹ ਸੂਟ ਦੇਖ ਲਓ, ਰੂਹ ਖੁਸ਼ ਹੋ ਜਾਏਗੀ, ਕੰਮ ਦੇਖ ਲਓ।
ਹਾਂਜੀ
ਜਿਸ ਕਿਸੇ ਭੈਣ ਭਾਈ ਨੇ ਦਾਜ ਵਰੀ ਬਣਾਉਣੀ ਹੈ, ਆਜੋ ਬਾਬੇ ਦੇ ਆਹ ਸੂਟ ਚੈਲੰਜ ਨਾ ਭਾਜੀ ਦੋ ਹਜ਼ਾਰ ਰੁਪਏ ਦਾ ਦਾਂਗਾ, ਦੋ ਹਜ਼ਾਰ ਰੁਪਏ ਦਾ।
ਹਾਂਜੀ, ਤੇ ਜੇ ਕਿਸੇ ਰੀਸੇਲਰ ਲੈਣਾ, ਉਹ ਸਿੰਗਲ ਸਿੰਗਲ ਲੈ ਸਕਦਾ?
ਸਿੰਗਲ ਸਿੰਗਲ ਸੂਟ ਲੈ ਕੇ ਜਾਵੇ, ਕੱਪੜਾ ਨਾ ਪਿਆ ਕੇ ਵਾਪਸ ਵੀ ਕਰਕੇ ਜਾਵੇ, ਐਂਡ ਤੱਕ ਉਹਦੀ ਸਪੋਰਟ ਕਰਾਂਗੇ।
ਹੂੰ
ਆਹ ਦੇਖ ਲਓ ਚੀਜ਼ਾਂ, ਤੋਹਫੇ ਭਾਜੀ ਤੋਹਫੇ। ਆਹ ਦੇਖੋ ਸੂਟ
ਤੇ ਜੇ ਕਿਸੇ ਆਨਲਾਈਨ ਮੰਗਾਉਣਾ?
ਭਾਜੀ, ਉਹ ਵੀ ਮਿਲ ਜੂਗਾ। ਪਰ ਜੇ ਕਿਸੇ ਨੇ ਕੱਪੜਾ ਵਧੀਆ ਵਿਆਹ ਸ਼ਾਦੀ ਲੈਣਾ ਭਾਈ ਇੱਥੇ ਆਓ। ਐਦਾਂ ਦਾ ਸੂਟ ਜਿਹੜਾ ਬਾਜ਼ਾਰ 'ਚ ਛੇ ਸੱਤ ਹਜ਼ਾਰ ਦਾ ਨਾ, ਆਪਾਂ ਪੱਚੀ ਸੌ ਦਾ ਦਿੰਦੇ ਆ।
ਸੋ ਇਸ ਗੱਲ ਦਾ ਮੈਂ ਬਾਰ-ਬਾਰ ਤੁਹਾਨੂੰ ਦੱਸ ਰਿਹਾ, ਇਹ ਵੱਡੇ ਵੱਡੇ ਹੋਲਸੇਲਰ ਜਿਹੜੇ ਆ ਉਹ ਵੀ ਇਹ ਰੇਟ ਦਿੰਦੇ, ਡਾਇਰੈਕਟ ਫੈਕਟਰੀ ਤੋਂ ਕੱਪੜਾ ਆਉਂਦਾ ਬਾਬੇ ਦੀ ਹੱਟੀ ਤੇ, ਇਸ ਕਰਕੇ ਅੱਠ ਅੱਠ ਹਜ਼ਾਰ, ਦਸ ਦਸ ਹਜ਼ਾਰ ਵਾਲੇ ਪੱਚੀ ਪੱਚੀ ਸੌ ਦੇ ਵਿੱਚ ਦੇ ਰਹੇ ਆਪਾਂ।
ਆਹ ਦੇਖ ਲਓ ਪੀਸ ਤੁਹਾਡੇ ਮੈਂ ਸਾਹਮਣੇ ਰੱਖ ਰਿਹਾ, ਇੱਕ ਤੋਂ ਇੱਕ ਖਿੜਵੇਂ ਤੋਂ ਖਿੜਵਾਂ ਰੰਗ, ਨਵੇਂ ਤੋਂ ਨਵਾਂ ਧਮਾਕਾ। ਐਦਾਂ ਦੇ ਬ੍ਰਾਂਡਡ ਸੂਟ ਜਿਹੜੇ ਸ਼ੋਰੂਮਾਂ 'ਚ ਕਿੰਨੇ ਦਾ?
ਹਾਂਜੀ
ਪੰਜ ਹਜ਼ਾਰ, ਛੇ ਹਜ਼ਾਰ, ਪੈਂਹਠ ਸੌ।
ਹਾਂਜੀ
ਆਹ ਪੀਸ ਦੇਖ ਲਓ, ਆਹ ਲੁੱਕ ਦੇਖ ਲਓ ਬਣੀ ਹੋਈ ਡਿਜ਼ਾਈਨ ਦੀ, ਠੀਕ ਹੈ ਨਾ?
ਜੀ,
ਆਹ ਪੀਸ ਬਾਬੇ ਦੀ ਹੱਟੀ ਦਾ ਤਿੰਨ ਹਜ਼ਾਰ ਰੁਪਏ ਦਾ ਚੈਲੰਜ ਨਾਲ ਆ ਪੀਸ ਤੁਹਾਡੇ ਸਾਹਮਣੇ ਰੱਖਦਾ ਮੈਂ।
ਤਿੰਨ ਹਜ਼ਾਰ ਰੁਪਏ ਚ।
ਹਾਂ, ਇਹ ਸੂਟ ਨੇ ਚੰਗੇ ਚੰਗਿਆਂ ਨੂੰ ਟੈਨਸ਼ਨ ਪਾਈ ਹੋਈ ਹੈ, ਠੀਕ ਹੈ ਨਾ? ਕਿਉਂਕਿ
ਸੋ ਇਹਦਾ ਇਹਦਾ ਹੀ ਸੱਤ ਸੱਤ ਹਜ਼ਾਰ, ਅੱਠ ਅੱਠ ਹਜ਼ਾਰ ਲੋਕੀ ਦੇ ਕੇ ਆਉਂਦੇ ਸ਼ੋਰੂਮ 'ਚ ਜਾ ਕੇ।
ਭਾਜੀ ਮੈਂ ਤੁਹਾਨੂੰ ਦੱਸ ਰਿਹਾ ਇੱਕ ਇੱਕ ਚੀਜ਼ ਦਾ ਤੋਹਫਾ, ਤਰੀਕਾ ਦੱਸ ਰਿਹਾ ਕੱਪੜੇ ਦੇ ਕੰਮ ਦਾ। ਆਹ ਦੇਖੋ ਤੁਹਾਨੂੰ ਸੂਟ ਕਿੰਨਾ ਹੈਵੀ ਸੂਟ ਹੈ।
ਹਾਂਜੀ, ਬਾਜੂ ਵਰਕ ਨਾਲ ਹੈਗਾ।
ਹਾਂਜੀ, ਆਹ ਦੇਖੋ ਹੁਣ ਦੁਪੱਟਾ ਨਾਲ, ਇਹੀ ਸੂਟ ਛੇ ਹਜ਼ਾਰ ਦਾ, ਇਹੀ ਪੰਜ ਹਜ਼ਾਰ ਦਾ, ਆਹ ਲਓ ਦੋ ਹਜ਼ਾਰ ਦਾ ਲੈ ਜਾਓ।
ਕਿੰਨੇ ਦਿਨ ਮਿਲੂਗਾ ਇਹ ਕੱਪੜਾ ਇੱਦਾਂ?
ਭਾਜੀ ਬਾਰਾਂ ਮਹੀਨੇ ਤੀਹ ਦਿਨ ਮਿਲੇਗਾ, ਪਰ ਦਸ ਦਿਨ ਵੱਡੀ ਆਫਰ ਹੈ। ਮੇਰਾ ਅੱਜ ਦਾ ਵੀਡੀਓ ਪਾਉਣ ਦਾ ਕਾਰਨ ਸਿਰਫ ਇਹ ਸੀ ਵੀ ਅਸੀਂ ਦੋ ਸੌ ਤਿੰਨ ਸੌ ਨਹੀਂ ਵੇਚਦੇ, ਹਰ ਰੇਂਜ ਆ ਬਾਬੇ ਦੀ ਹੱਟੀ ਤੇ। ਦੋ ਸੌ ਰੁਪਏ ਤੋਂ ਲੈ ਕੇ ਸੌ ਰੁਪਏ ਤੋਂ ਲੈ ਕੇ ਤੁਸੀਂ ਜਿਹੜਾ ਚਾਲੀ ਚਾਲੀ ਹਜ਼ਾਰ ਦੇ ਸੂਟ ਖਰੀਦੋ, ਉੱਥੇ ਤੇਰਾਂ ਤੇਰਾਂ ਦਸ ਦਸ ਹਜ਼ਾਰ ਚ ਮਿਲਦੇ ਪਏ ਆ। ਦਾਜਵਰੀ ਲਈ ਟਾਈਮ ਖੁੱਲਾ ਕੱਢ ਕੇ ਆਓ, ਰਸ਼ ਤੁਹਾਡੇ ਸਾਹਮਣੇ ਹੈ। ਜਿਹੜੇ ਭੈਣ ਭਰਾ ਆਂਦੇ ਆ ਪਰ ਸਾਡੇ ਕੋਲ ਟਾਈਮ ਨਹੀਂ ਹੋ ਪਾਉਂਦਾ, ਮੁੜ ਜਾਂਦੇ ਆ, ਉਹਨਾਂ ਤੋਂ ਅਸੀਂ ਮਾਫੀ ਮੰਗਦੇ ਆ ਵੀ ਦੁਬਾਰਾ ਵਿਜ਼ਿਟ ਕਰ ਲਓ। ਸਵੇਰੇ ਆ ਜਾਓ, ਦੁਪਹਿਰੇ ਆ ਜਾਓ, ਨੌ ਤੋਂ ਲੈ ਕੇ ਸ਼ਾਮੀ ਸੱਤ ਵਜੇ ਤੱਕ ਦੁਕਾਨ ਖੁੱਲੀ ਹੈ ਤੁਹਾਡੀ ਸੇਵਾ 'ਚ, ਸੱਤ ਦੇ ਸੱਤ ਦਿਨ ਓਪਨ ਹੈ। ਨੰਬਰ ਹੈ ਨੌਂ ਅੱਠ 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 ਜ਼ੀਰੋ ਚਾਰ ਸੱਤ ਦੋ ਤਿੰਨ, ਬਾਬੇ ਦੀ ਹੱਟੀ ਜਲੰਧਰ ਬੱਸ ਸਟੈਂਡ ਦੇ ਬਿਲਕੁਲ ਸਾਹਮਣੇ। ਦੋ ਸੌ ਦਾ ਸੂਟ ਸਟਾਰਟ ਆ, ਆ ਜਾਓ। ਇਦਾਂ ਦਾ ਚੀਜ਼ਾਂ ਦਾ ਸਮੁੰਦਰ ਪਿਆ, ਤੁਹਾਡੀ ਲੋੜ ਹੈ। ਬਾਲਟੀਆਂ ਭਰੀ ਚਲੋ ਕੱਪੜੇ ਦੀਆਂ ਸਸਤੀਆਂ ਤੇ ਲੈ ਕੇ ਜਾਈ ਚੱਲੋ।
ਤੁਸੀਂ ਨਵਾਂ ਕੰਮ ਸ਼ੁਰੂ ਕਰਨਾ, ਫੇਰੀ ਲੈ ਕੱਪੜਾ ਵੇਚਦੇ ਹੋ, ਛੋਟੇ ਦੁਕਾਨਦਾਰ ਨੂੰ ਦਾਜ ਵੀ ਬਣਾਉਣੀ ਆ, ਆਹ ਦੇਖੋ ਤੁਹਾਡੇ ਸਾਹਮਣੇ ਗਵਾਹ। ਸੋ ਲੋਕ ਇੱਥੇ ਆਏ ਹੋਏ ਆ ਦੂਰੋਂ ਦੂਰੋਂ, ਵੱਖ-ਵੱਖ ਸਟੇਟਾਂ ਤੋਂ, ਕੋਈ ਪੰਜਾਬ, ਹਰਿਆਣਾ, ਰਾਜਸਥਾਨ, ਦਿੱਲੀ, ਸਾਰੇ ਪਾਸਿਓਂ ਆ ਕੇ ਵੱਡੇ ਫਾਇਦੇ ਲੈ ਰਹੇ ਆ।
ਇੱਕ ਚੀਜ਼ ਤੁਹਾਨੂੰ ਮੈਂ ਹੋਰ, ਜਿਹੜੇ ਰਾਜਾ ਰਾਣੀ ਪਿਓਰ ਹੈਂਡ ਵਰਕ ਦੇ ਨਾਲ ਆਉਂਦੇ ਆ ਨਾ, ਕਾਪੀਆਂ ਦਾ ਸਾਰੇ ਵੇਚੀ ਜਾਂਦੇ ਆ, ਅਸੀਂ ਓਰੀਜਨਲ ਰਾਜਾ ਰਾਣੀ ਦਿਖਾਣ ਡੇ ਆ, ਉਹ ਵੀ ਹੈਂਡ ਵਰਕ ਨਾਲ ਲੱਦਿਆ ਹੋਇਆ।
ਹਾਂਜੀ ਹਾਂਜੀ
ਐਦਾਂ ਦਾ ਦੁਪੱਟਾ ਜਿਹੜਾ ਪੰਜ ਛੇ ਹਜ਼ਾਰ ਰੁਪਏ ਚ ਰਾਜਾ ਰਾਣੀ ਸ਼ੋਰੂਮਾਂ 'ਚ ਮਿਲਦਾ, ਆਹ ਦੇਖ ਲਓ ਤੁਹਾਡੇ ਸਾਹਮਣੇ ਪੂਰੇ ਦਾ ਪੂਰਾ ਦੁਪੱਟਾ ਢਾਈ ਮੀਟਰ ਨਾਲ, ਠੀਕ ਹੈ।
ਜੀ।
ਆਪਾਂ ਓਪਨ ਧਮਾਕਾ ਦੋ ਹਜ਼ਾਰ ਰੁਪਏ ਸੂਟ ਦੇ ਰਹੇ ਆ।
ਆਹ ਵਾਲਾ ਸੂਟ ਜਿਹੜਾ ਪੰਜ ਪੰਜ ਹਜ਼ਾਰ ਦਾ ਬਾਜ਼ਾਰ 'ਚ ਰਾਜਾ ਰਾਣੀ, ਇੱਥੇ ਦੋ ਹਜ਼ਾਰ 'ਚ, ਓਰੀਜਨਲ ਦੀ ਗਾਰੰਟੀ ਆ।
ਕਿੰਨੇ ਦਾ ਭਾਜੀ? ਓਰੀਜਨਲ ਦਾ ਚੈਲੰਜ ਹੈ। ਆਹ ਸੂਟ ਦੇਖੋ ਤੁਸੀਂ, ਤੋਹਫਾ, ਐਦਾਂ ਦੇ ਪੀਸ, ਐਦਾਂ ਦੇ ਹੈਵੀ ਦੁਪੱਟੇ ਭਾਜੀ, ਹਾਈ ਕਲਾਸ ਤੋਹਫੇ ਬਾਬੇ ਦੇ ਦੋ ਦੋ ਹਜ਼ਾਰ ਰੁਪਏ ਚ ਕਰਤੇ, ਦੋ ਦੋ ਹਜ਼ਾਰ ਰੁਪਏ ਚ।
ਹਾਂਜੀ,
ਆਹ ਦੇਖੋ ਪੀਸ, ਪਿਓਰ ਨੈਚੁਰਲ ਕਰੇਪ ਦਾ ਸੂਟ, ਲੁੱਕ ਦੇਖ ਲਓ ਬਣੀ ਹੋਈ ਤੇ ਚੀਜ਼ ਦੇਖ ਲਓ ਕੱਢੀ ਹੋਈ, ਕੰਮ ਦੇਖੋ ਪਿਓਰ ਨੈਚੁਰਲ ਤੇ। ਆਹ ਦੇਖੋ ਸੂਟ ਨਾਲ ਸ਼ਰਟ ਦੇਖੋ, ਆਹ ਡਿਜ਼ਾਈਨਰ ਪੀਸ, ਕੰਮ ਦੇਖ ਲਓ ਕੀਤਾ ਆ ਭਾਜੀ। ਓਪਨ ਚੈਲੰਜ ਦੋ ਹਜ਼ਾਰ ਰੁਪਏ ਦਾ ਸੂਟ, ਮੈਂ ਕਿਹਾ ਜੀ ਗਰੰਟੀ ਨਾਲ ਧਮਾਕੇ, ਇੱਕ ਤੋਂ ਇੱਕ ਆਰਟੀਕਲ।
ਇਹ ਵੀ ਦੋ ਹਜ਼ਾਰ 'ਚ।
ਆਹ ਲਓ ਜਿੰਨਾ ਮਰਜ਼ੀ ਕੱਪੜਾ ਲਓ ਬਾਬੇ ਦੀ ਹੱਟੀ ਤੋਂ, ਜਿੰਨਾ ਮਰਜ਼ੀ। ਆਹ ਦੇਖੋ ਪੀਸ, ਆਹ ਦੁਪੱਟਾ ਦੇਖੋ ਨਾਲ, ਦੋ ਹਜ਼ਾਰ ਰੁਪਏ ਦਾ ਸੂਟ।
ਸੋ ਇਹ ਦੇਖੋ, ਇਹ ਤੁਹਾਨੂੰ ਅਸੀਂ ਜਸਟ ਸਾਡੀਆਂ ਅੱਖਾਂ ਖੋਲ ਰਹੇ ਹਾਂ, ਟ੍ਰੇਲਰ ਦਿਖਾ ਰਹੇ ਹਾਂ ਵੀ ਭਾਈ ਇਦਾਂ ਦੀਆਂ ਚੀਜ਼ਾਂ ਜੇ ਤੁਸੀਂ ਲੈਣੀਆਂ ਜਿਹੜੀਆਂ ਬਾਜ਼ਾਰ 'ਚ ਪੰਜ ਪੰਜ ਹਜ਼ਾਰ ਦੀਆਂ, ਦੋ ਦੋ ਹਜ਼ਾਰ 'ਚ, ਬਾਬੇ ਦੀ ਹੱਟੀ ਤੇ ਆ ਜਾਓ, ਦਸ ਦਿਨ ਵੱਡੇ ਫਾਇਦੇ ਹੋਣੇ ਆ। ਮਤਲਬ ਹੈਵੀ ਤੋਂ ਹੈਵੀ ਸੂਟ ਆ ਵੀ ਤੁਹਾਨੂੰ ਦਿਖਾਉਣੇ ਆ ਕੋਟੀਆਂ ਦੇ ਭਾਅ।
ਰੁਕ ਜਾ ਓ ਯਾਰ, ਉੱਪਰਲਾ ਸੂਟ। ਆਹ ਦੇਖੋ ਜੀ, ਧਮਾਕੇ ਦਾ ਡਿਜ਼ਾਈਨਿੰਗ, ਕੰਮ ਦੇਖ ਲਓ ਕੀਤਾ ਹੋਇਆ। ਆਹ ਦੇਖੋ ਦੁਪੱਟਾ ਨਾਲ, ਇੱਕ ਤੋਂ ਇੱਕ ਕਲਾਸ ਪੀਸ। ਭਾਜੀ ਕਿੰਨੇ ਦਾ? ਬਾਈ ਸੌ ਦਾ, ਪੱਚੀ ਸੌ ਦਾ
ਇਹਦਾ ਪੈਂਤੀ ਪੈਂਤੀ ਸੌ, ਅਠਾਈ ਅਠਾਈ ਸੌ ਵਿਕਦੇ ਆਮ।
ਵਿਕਦੇ ਆ ਨਾ, ਆਪਾਂ ਦਾਂਗੇ ਤੇਰਾਂ ਸੌ ਦਾ।
ਹਾਂ,
ਲਿਆ ਕਾਕਾ ਸੁੱਟ।
ਆ ਤੇਰਾਂ ਸੌ ਚ ਇਹ ਦੁਪੱਟਾ ਵੀ ਫੈਂਸੀ।
ਭਾਜੀ ਤੁਹਾਡੇ ਸਾਹਮਣੇ ਚੈਲੰਜ ਕਰ ਰਿਹਾ ਰੇਟਾਂ ਦਾ।
ਹਾਂਜੀ
ਆ ਸੂਟ ਦੇਖ ਲਓ, ਜੇ ਬਾਜ਼ਾਰ 'ਚ ਚਾਰ ਹਜ਼ਾਰ ਤੋਂ ਘੱਟ ਮਿਲ ਜਵੇ, ਕਿੰਨੇ ਦਾ?
ਹਾਂਜੀ, ਚਾਰ ਤੋਂ ਘੱਟ ਮਿਲ ਜੂ
ਆਹ ਦੇਖੋ ਦੁਪੱਟਾ ਨਾਲ, ਚਾਰ ਹਜ਼ਾਰ ਤੋਂ ਘੱਟ ਨਹੀਂ ਮਿਲੂਗਾ, ਮੈਂ ਦੋ ਹਜ਼ਾਰ ਦਾ ਦਊਂਗਾ।
ਸਿਰਫ ਦੋ ਹਜ਼ਾਰ ਰੁਪਏ ਚ।
ਮਾਜੀ ਇੱਕ ਤੋਂ ਇੱਕ ਕਲਾਸ ਚੀਜ਼ ਦਊਂਗਾ ਬਾਬੇ ਦੀ ਹੱਟੀ ਦੇ।
ਆ ਪੰਜ ਪੰਜ ਹਜ਼ਾਰ ਵਾਲੇ ਸੂਟ ਵੀ ਤੁਹਾਨੂੰ ਦੋ ਦੋ ਹਜ਼ਾਰ।
ਕੰਮ ਦੇਖ ਲਓ ਕੀਤਾ ਹੋਇਆ। ਆਹ ਦੁਪੱਟਾ ਦੇਖੋ, ਇੱਕ ਤੋਂ ਇੱਕ ਆਰਟੀਕਲ। ਭਾਜੀ ਹਜ਼ਾਰ ਰੁਪਏ ਦਾ ਲੈ ਜਾਓ।
ਹਾਂਜੀ, ਇੱਕ ਹਜ਼ਾਰ ਰੁਪਏ ਚ ਆ ਸੂਟ।
ਭਾਜੀ ਹੋਲਸੇਲ ਆ ਬਾਬੇ ਦੀ ਹੱਟੀ, ਹੋਲਸੇਲ।
ਆਹ ਦੇਖੋ, ਸਿਰਫ ਇੱਕ ਹਜ਼ਾਰ ਰੁਪਏ ਚ ਦੇ ਰਹੇ ਆ ਜਿਹੜੇ ਤਿੰਨ ਤਿੰਨ ਹਜ਼ਾਰ ਦੇ,
ਆਹ ਦੇਖੋ ਪੀਸ, ਇੱਧਰ ਦੇਖੋ ਸਲਵਾਰ ਦੇ ਪੌਂਚੇ ਕੱਢੇ ਹੋਏ ਸੂਟ ਦੇ। ਆਹ ਦੇਖੋ ਸ਼ਰਟ, ਕੰਮ ਦੇਖ ਲਓ ਕੀਤਾ ਹੋਇਆ। ਇਹੀ ਬਾਜ਼ਾਰ 'ਚ ਛੱਬੀ ਸੌ ਦਾ, ਇਹੀ ਤਿੰਨ ਹਜ਼ਾਰ ਦਾ, ਚੱਕੋ ਪੰਦਰਾਂ ਸੌ 'ਚ।
ਪੰਦਰਾਂ ਸੌ ਰੁਪਏ ਚ। ਆਹ ਦੇਖੋ।
ਭਾਜੀ ਇੱਕ ਤੋਂ ਇੱਕ ਤੋਹਫਾ ਕੱਪੜਾ ਬ੍ਰਾਂਡ। ਆਹ ਦੇਖੋ ਡਿਜੀਟਲ ਕਰੇਪ ਨੈਚੁਰਲ ਦੇ ਉੱਪਰ ਕੰਮ ਦੇਖੋ, ਗਰਲਿਸ਼ ਲੁੱਕ ਸੂਟ ਤੇ ਦੁਪੱਟਾ ਹਾਈ ਕਲਾਸ।
ਹਾਂਜੀ ਹਾਂਜੀ,
ਏਦਾਂ ਦਾ ਪੀਸ ਪੈਂਤੀ ਸੌ, ਚਾਰ ਹਜ਼ਾਰ ਦਾ।
ਹੂੰ।
ਆ ਲਓ ਫੜੋ ਬਾਬੇ ਦੀ ਹੱਟੀ ਤੇ ਪੰਦਰਾਂ ਸੌ ਚ ਲੈ ਜਾਓ।
ਸੋ ਤੁਸੀਂ ਚੈੱਕ ਕਰਿਓ, ਹੈਵੀ ਦਾਜਬਰੀ ਵਾਲੇ ਫੈਂਸੀ ਸੂਟ ਤਿੰਨ ਤਿੰਨ ਹਜ਼ਾਰ ਵਾਲੇ ਪੰਦਰਾਂ ਪੰਦਰਾਂ।
ਆਹ ਦੇਖੋ ਭਾਜੀ ਤੋਹਫੇ ਬਾਬੇ ਦੀ ਹੱਟੀ ਦੇ, ਓਪਨ ਰੇਟ ਗਾਹਕਾਂ ਦੇ ਸਾਹਮਣੇ ਸਿੱਧਾ ਰੇਟ।
ਹਾਂ,
ਆਹ ਚੱਕੋ ਪੰਦਰਾਂ ਸੌ ਦਾ ਸੂਟ।
ਮੰਨ ਲਓ ਜੇ ਕਿਸੇ ਨੂੰ ਚਾਹੀਦਾ ਦੇ ਦਈਏ ਚੱਕ ਕੇ
ਭਾਜੀ ਆਪਾਂ ਕਿਸੇ ਨੂੰ ਮਨਾ ਹੀ ਨਹੀਂ ਕਰਦੇ, ਕੋਈ ਲਵੇ।
ਜੀ।
ਆਹ ਦੇਖੋ ਅਸੀਂ ਪੀਸ, ਇੱਕ ਤੋਂ ਇੱਕ ਤੋਹਫਾ ਦੇ ਰਹੇ ਹਾਂ, ਹਾਈ ਕਲਾਸ ਪੀਸ। ਆ ਦੇਖੋ ਕੰਮ, ਆਹ ਦੇਖੋ ਦੁਪੱਟਾ।
ਹਾਂਜੀ ਜੀ।
ਜੇ ਬਾਜ਼ਾਰ 'ਚ ਚਾਰ ਹਜ਼ਾਰ ਤੋਂ ਘੱਟ ਮਿਲੇ, ਆਹ ਲਓ ਦੋ ਹਜ਼ਾਰ ਰੁਪਏ ਦਾ ਸੂਟ।
ਸੋ ਅੱਧੋ ਅੱਧ ਫਾਇਦੇ ਕਰ ਦਿੱਤੇ ਆ, ਚਾਰ ਚਾਰ ਹਜ਼ਾਰ, ਪੰਤਾਲੀ ਸੌ, ਪੰਜ ਹਜ਼ਾਰ ਸੂਟ ਵੀ ਦੋ ਦੋ ਹਜ਼ਾਰ ਰੁਪਏ ਚ ਆਪਾਂ ਦੇ।
ਆਹ ਦੇਖੋ ਭਾਜੀ ਪੀਸ, ਮਜ਼ਾ ਆ ਜੂ ਸੂਟ ਦੇਖ ਕੇ, ਰੂਹ ਖੁਸ਼ ਹੋ ਜੂ।
ਹੂੰ
ਐਦਾਂ ਦਾ ਸੂਟ ਬੱਤੀ ਪਚਾਨਵੇਂ, ਆਹ ਲਓ ਪੰਦਰਾਂ ਸੌ ਲੈ ਜਾਓ, ਓਰੀਜਨਲ ਪੀਸ ਦੇ ਰਹੇ ਆ।
ਹਾਂਜੀ, ਸ਼ਿਮਰ ਵਾਲੇ ਸੂਟ ਵੀ।
ਆਹ ਦੇਖੋ ਤੋਹਫੇ, ਆਹ ਦੇਖੋ ਕੰਮ ਕੀਤੇ ਸੂਟ ਪੰਦਰਾਂ ਸੌ ਰੁਪਏ 'ਚ ਓਪਨ ਧਮਾਕਾ।
ਹੂੰ
ਸਲਵਾਰ ਪੌਂਚੇ ਕੱਢੇ ਹੋਏ ਪੀਸ, ਇੱਕ ਤੋਂ ਇੱਕ ਡਿਜ਼ਾਈਨ, ਇੱਕ ਤੋਂ ਇੱਕ, ਪੰਦਰਾਂ ਸੌ ਚੱਕੋ ਪੰਦਰਾਂ ਸੌ, ਕੋਈ ਲੈ ਜਾਓ ਪੰਦਰਾਂ ਸੌ।
ਹੂੰ ਸੋ ਦੇਖੋ, ਬਹੁਤ ਸੋਹਣੇ ਸੋਹਣੀਆਂ ਚੀਜ਼ਾਂ, ਡਿਜ਼ਾਈਨ ਪੰਦਰਾਂ ਪੰਦਰਾਂ ਸੌ ਚ ਲੈ ਜਾਓ, ਛੇਤੀ ਆ ਜਾਓ, ਕਿਉਂਕਿ ਜੋ ਇਹ ਰੇਟ ਦੇ ਰਹੇ ਆ ਤੁਹਾਨੂੰ ਮੁੜ ਕੇ ਮਿਲਣੇ ਨਹੀਂ, ਸਿਰਫ ਪੰਦਰਾਂ ਪੰਦਰਾਂ ਸੌ ਚ, ਕੋਈ ਚਾਰ ਹਜ਼ਾਰ ਕੋਈ ਪੰਤਾਲੀ ਸੌ।
ਬਾਕੀ ਤੁਸੀਂ ਜਲਦੀ ਵਿਜ਼ਿਟ ਕਰੋ, ਇੱਕੋ ਹੀ ਗੱਲ ਤੁਹਾਨੂੰ ਦੱਸ ਰਿਹਾ, ਜੇ ਲੈਣਾ ਵੱਡਾ ਫਾਇਦਾ, ਆ ਜਾਓ ਬਾਬੇ ਰੇਟ ਤੇ। ਮਿਲਦੇ ਹਾਂ ਅਗਲੀ ਵੀਡੀਓ 'ਚ, ਸਤਿ ਸ੍ਰੀ ਅਕਾਲ ਜੀ।
ਸੋ ਨੰਬਰ ਸਕਰੀਨ ਤੇ, ਕੋਈ ਜਾਣ ਕੇ ਲੈਣ ਤੇ ਲੈ ਲਓ। ਆ ਦੇਖੋ, ਸਾਰਿਆਂ ਦੇ ਫਾਇਦੇ ਕਰਤੇ, ਤੁਸੀਂ ਵੀ ਆ ਜਾਓ ਬਾਬੇ ਦੀ ਹੱਟੀ, ਬੱਸ ਅੱਡੇ ਦੇ ਸਾਹਮਣੇ, ਜਲੰਧਰ ਸ਼ਹਿਰ।